ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਆਪਣੇ ਇੱਕ ਹੋਰ ਬਲੌਗ 'ਚ। ਤੇ ਅੱਜ ਆਏ ਸੀ ਆਪਾਂ ਪ੍ਰਭੋਤ ਸਰਬਜੀਤ ਸਿੰਘ ਦੀ ਜੀਰੀ ਵੱਢਣ ਤੇ ਚੱਲ ਰਹੀ ਆ ਰਾਣੀ ਆਪਣੀ। ਟਰਾਲੀ ਖੁੱਭ ਗਈ ਸੀ, ਟਰਾਲੀ ਕੱਢ ਕੇ ਆਏ ਆ। ਹੁਣ ਸਵੇਰ ਦਾ ਚੱਲ ਰਿਹਾ ਇਹ ਬਲੌਗ ਬਣਾਉਣ ਦਾ ਟਾਈਮ ਨਹੀਂ ਲੱਗਦਾ, ਪਰ ਕੀ ਕਰੀਏ, ਦੋਵੇਂ ਜਾਣੇ ਇਕੱਲੇ ਆ, ਲੱਗੇ ਹੋਏ ਆ ਦੋਵੇਂ, ਮਾਰੋ ਮਾਰ ਚੱਲ ਰਿਹਾ। ਚਲੋ ਆਸ ਕੋ ਨਹੀਂ ਵੱਢਣ ਦੀ, ਕਹਿੰਦੇ ਬੱਦਲਬਾਈ ਕਰਕੇ ਵੱਢ ਲਈਏ, ਪਰ ਆ ਗਏ ਨੇਤਾ ਜੀ, ਆ ਗਏ ਨੇ ਨੇਤਾ ਜੀ। ਨੇਤਾ ਜੀ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ?
ਵਧੀਆ ਭਾਜੀ ਵਧੀਆ। ਟਰਾਲੀ ਗਈ ਸੀ ਖੂਬ ਤੇ ਅਸੀਂ ਟਰਾਲੀ ਕੱਢ ਕੇ ਆਏ ਆ, ਜ਼ੋਰ ਜ਼ਿਆਦਾ ਲੱਗ ਗਿਆ।
ਅੱਛਾ
ਕਹਿਣ ਦਾ ਮਤਲਬ ਇਹ ਟਰੈਕਟਰ ਤੀਜੇ ਚ ਤੋਂ ਚੌਥੇ ਮੀਡੀਅਮ 'ਚ ਚਾਹੀਦਾ ਜੀ।
ਪਾਣੀ। ਅੱਛਾ ਜੀ,
ਹਾਂ, ਤਾਂ ਜਾ ਕੇ ਬਰਾਬਰ ਜ਼ੋਰ ਲੱਗਦਾ ਭਾਜੀ।
ਇਹ ਜਿਹੜੇ ਹਾਈ ਲੋ ਮੀਡੀਅਮ ਹੈ ਜੀ, ਉਹਨਾਂ ਦੇ ਚੱਕਰ ਨਹੀਂ ਰਲਦੇ ਜਿਹੜੇ ਦੂਸਰੇ ਹਨਾ।
ਯਾ ਯਾ
ਮੇਨ ਜਿਹੜਾ ਮੁੱਦਾ ਪ੍ਰੋਬਲਮ ਜਿੱਥੇ ਖੜੀ ਹੋਏਗੀ ਸਾਡੀ,
ਤੇ ਹਾਂ, ਫਿਰ ਇਹ ਤੀਜੇ ਦੇ ਥੋੜਾ ਜਿਹਾ ਲੋਡ ਮਨਾਉਂਦਾ ਜੀ।
ਜਿਹੜੇ ਹਾਈ ਲੋ ਮੀਡੀਅਮ ਆ ਉਹ ਇੱਕ ਗੇਅਰ ਜ਼ਿਆਦਾ ਲੈਂਦਾ ਆ।
ਇੱਕ ਮਿੰਟ ਰੁਕ ਜਾ, ਇੱਕ ਮਿੰਟ ਰੁਕ ਜਾ।
ਬੱਦਲਬਾਈ ਪੂਰੀ ਸੀ ਅੱਜ, ਜਿਹਦੀ ਨਹੀਂ ਪੱਕੀ ਉਹਦੀ ਵੀ ਪੱਕ ਗਈ ਅੱਜ। ਹੈ ਮੇਰੇ, ਜਿਹਦੀ ਨਹੀਂ ਪੱਕਣੀ ਉਹਦੀ ਵੀ ਪੱਕ ਗਈ ਅੱਜ।
ਸਾਰਿਆਂ ਦੀ ਪੱਕ ਗਈ ਭਾਜੀ, ਜੇ ਕੱਲ ਨੂੰ ਆ ਗਏ ਸਭ ਦੀ ਪੱਕ ਜਾਣੀ ਆ।
ਇਹ ਬੱਦਲ ਨੇ ਡਰਾ ਛੱਡੇ, ਨਹੀਂ ਤਾਂ ਲਈ ਚਾਰ ਦਿਨ ਜੀਰੀ ਠਹਿਰ ਕੇ ਵੱਢਣੀ ਸੀ ਕਿ ਨਹੀਂ। ਇਧਰ ਛੋਟੇ ਮੀਆਂ, ਛੋਟੇ ਮੀਆਂ, ਛੋਟੇ ਮੀਆਂ।
ਛੋਟੇ ਮਈਆਂ ਸਮਾਨ ਨਾਲ ਲੈ
ਹਾਂ
ਮੈਂ ਪਿੱਛੋਂ ਬੰਦ ਕੀਤਾ, ਕੋਈ ਵੀਡੀਓ ਵੀਡੀਓ ਨਾ ਬਣਾਓ। ਦਾਤੀ ਰੱਖੀ
ਆ ਮੋਢੇ ਤੇ ਉਹ ਤਾਂ ਡਬਲ ਹੀ ਨਿਕਲ ਗਿਆ, ਸਿੰਗਲ ਹੈ, ਨਿਕਲਣੀ ਵੀ ਕੋਈ ਨਹੀਂ, ਪੇਚੇ ਪੈ ਜਾਣੇ ਪੇਚੇ।
ਲੈ, ਮੈਂ ਚਾਹ ਲਿਆਵਾਂ। ਚਾਬੀ ਉਹਦੇ ਕੋਲ ਹੈ।
ਇਹ ਆਪਣੀ ਟਰਾਲੀ, ਚੱਲਦੇ ਆ ਬਸ।
ਕਿੱਥੇ ਆ ਮੈਂ
ਤੂੰ ਟਰੈਕਟਰ ਲੈ ਚੱਲ।
ਬਈ? ਉੱਥੇ ਚੜਾਈ ਆਪਾਂ ਕੋਣ ਚੜਾਉਂਦੇ ਚੜਾਉਂਦੇ ਭੈਣ ਚੋ।
ਕਿੱਥੇ ਚੜਾਈ ਆ?
ਐਦਾਂ ਗਲੀ 'ਚ ਜਾ ਕੇ,
ਕਿੱਦਾਂ ਕਿੱਦਾਂ? ਹਾਂ ਹਾਂ,
ਐ ਗਲੀ 'ਚ ਜਾ ਕੇ ਤੇ ਐ ਟਰੈਕਟਰ ਐ ਚੜਾਉਣਾ ਪੈਣਾ।
ਉੱਥੇ ਫਿਰ ਜਾ ਕੇ ਲੱਗੂਗੀ।
ਹਾਂ, ਫੇਰ ਜਾ ਕੇ ਲੱਗੂਗੀ।
ਇਹ ਨਵਾਂ ਨਵਾਂ ਡਰਾਈਵਰ ਸਾਡਾ ਸਲਾਰੂ ਮੁੰਡਾ ਉੱਠਿਆ ਤੇ ਟਰੈਕਟਰ ਚੱਲਦਾ ਨਹੀਂ, ਬੈਗ ਨਹੀਂ ਲੱਗਦੀ, ਕਹਿਣ ਦਾ ਭਾਵ ਵੇਖ ਕੇ ਡਰ ਜਾਣਾ ਤੂੰ।
ਬੈਗ ਨਹੀਂ, ਥੋੜੀ ਚੜਾਈ ਯਾਰ, ਕਾਤੋਂ ਆਪਾਂ ਰਿਸਕ ਲੈਣਾ ਭੈਣ ਦਾ
ਅੱਛਾ, ਲੋ ਪਾ ਕੇ ਲੈ ਲਈ ਸਵਾਦ ਆ।
ਨਾ ਆਪਾਂ।
ਹੈਂ, ਹੋਰ ਫਿਰ ਕੀ ਲੱਗਦਾ ਕਿ ਵੀ ਝਾੜ ਪੈ ਜੂ ਫਿਰ?
ਦੇਖੋ ਭਾਈ, ਕੁਛ ਨਹੀਂ ਕਹਿ ਸਕਦੇ ਹੁਣ ਤੋੜੂ ਤੋੜੂਗੇ। ਜਿਸ ਹਿਸਾਬ ਨਾਲ ਵਾਢੀ ਹੈਗੀ ਆ ਬਈ, ਸੱਤਰ ਸੁੱਤਰ ਦਾ ਤੇ ਆਈਡੀਆ ਹੈਗਾ।
ਬਹਿ ਜਾ। ਅੱਛਾ, ਜੇ ਸੱਤਰ ਨਿਕਲ ਗਈ ਫਿਰ ਉਹਦਾ ਡੱਬਾ ਹੋ ਗਿਆ ਨਾ, ਸੱਤਰ ਪੈ ਗਏ ਤੇ ਡੱਬਾ ਠੋਕ ਜਾਣਾ ਇੱਕ ਹੋਰ ਦੋ
ਹਾਂ, ਬਾਕੀ ਅੱਗੇ ਹੈਂ ਬਰਫੀ ਦਾ ਵੀਰੇ ਦੋ, ਇੱਕ ਨਾ ਭੈਣ ਚੋ, ਉਹ ਵੀ ਗਾਜਰ ਵਾਲੀ, ਨਾਥ ਵਾਲੀ, ਚਾਰ ਸਾਢੇ ਪੰਜ ਸੌ ਵਾਲੀ।
ਸਾਢੇ ਪੰਜ ਸੌ ਵਾਲੀ ਬਰਫੀ ਖਵਾਓ ਆ ਸਰਬਜੀਤ।
ਹੈਂ,
ਜਿਹੜੀ ਮੂੰਹ 'ਚ ਜਾਂਦੇ ਖੁਰਦੀ ਆ।
ਬਾਕੀ ਚੱਲ ਰਹੀ ਹੈ ਜੀ ਬੱਦਲਵਾਈ, ਦੇਖ ਸਕਦੇ ਤੁਸੀਂ ਕਿਦਾਂ ਦੇਸੀ ਘਿਓ ਦੀ ਹੈ।
ਦੇਸੀ ਘਿਓ ਵਾਲੀ ਗਾਜਰ ਵਾਲੀ।
ਚਲੋ ਜੀ, ਬਾਕੀ ਡਿੱਗੀ ਡੁੱਗੀ ਦਾ ਕੋਈ ਹਾਲ ਨਹੀਂ ਵੱਢਣ ਦਾ, ਝੋਨੇ ਦੇ ਤਾਂ ਧੱਕੇ ਧੁੱਕੇ ਹੀ ਆਣ,
ਡਿੱਗੀ ਤੇ ਭੈਣ ਚੋ ਤੰਗ ਕਰਦੀ ਹੈ।
ਖੜੀ ਫਸਲ ਵੱਢਣ ਦਾ ਸਵਾਦ ਹੀ, ਟਾਈਮ ਡਬਲ ਖਰਾਬ ਹੁੰਦਾ। ਚਲੋ ਜੀ, ਲੱਗਦੇ ਆ ਹੁਣ। ਹੁਣ ਆਪਾਂ ਇੱਥੇ ਦੋ ਗੇੜੇ ਲਾ ਕੇ ਅਗਲੇ ਖੇਤ 'ਚ ਘਰ ਵਾਲੇ ਚੱਲੀਏ ਨਾ, ਘਰ ਵਾਲੇ ਚੱਲਦੇ ਆ।
ਘਰ ਵਾਲੇ।
ਚਲੋ ਜੀ, ਮਿਲਦੇ ਆ ਫਿਰ ਉੱਥੇ ਚੱਲ ਕੇ। ਹਾਂਜੀ, ਪਹੁੰਚ ਗਏ ਸਰਬਜੀਤ ਸਿੰਘ ਦੇ ਘਰ ਵਾਲੇ ਖੇਤ 'ਚ। ਇੱਧਰ ਵੱਢਣੇ ਹੁਣ ਆਪਾਂ ਆ ਜਿਹੜਾ ਖੇਤ, ਇਹ ਨਾ ਕਰਮਾਂ ਵਾਲੀ ਖਲੋਤੀ ਮਿਲੀ ਕਿਤੇ। ਚੱਲ ਪਈ ਆ। ਐਰਕੀ ਝਾੜ ਠੀਕ ਠਾਕ ਹੈ, ਜੇ ਝਾੜ ਮਾੜਾ ਮੋਟਾ ਹੈਗਾ ਤਾਂ ਰੇਟ ਕੋਲੋਂ ਜਮਾ ਹੀ ਹੋਇਆ ਪਿਆ ਕੰਮ ਡਾਊਨ। ਸਤਾਈ ਅਠਾਈ ਸੌ ਰੁਪਿਆ ਵਿਕਦੀ ਆ। ਕੀ ਕੱਢੂ ਜ਼ਿਮੀਂਦਾਰ, ਠੇਕੇ ਨਹੀਂ ਪੂਰੇ ਹੋਣ ਦੇ ਐਰਕੀ। ਦੱਸਿਓ ਕਮੈਂਟ ਕਰਕੇ ਆਪਣੇ ਏਰੀਏ 'ਚ ਕੀ ਝਾੜ ਝੂੜ ਨਿਕਲਦੇ ਆ ਇਹਦਾ। ਬਾਕੀ ਬੱਦਲਵਾਈ ਦੇਖ ਸਕਦੇ ਤੁਸੀਂ, ਪੂਰੀਆਂ ਲਹਿਰਾਂ ਬਹਿਰਾਂ ਕਰੀ ਫਿਰਦਾ। ਡਰ ਲੱਗਦਾ ਮੇਰੇ ਖੁਦ ਆਪ ਛੇ ਕਿੱਲੇ ਰਹਿੰਦੇ ਵੱਢਣ ਵਾਲੇ ਭਾਈ ਓਏ। ਹਰੀ ਕਰਕੇ ਨਹੀਂ ਵੱਢ ਰਹੇ ਬਾਈ ਜੀ, ਵੱਢ ਤਾਂ ਲੈਂਦੇ ਆਪਾਂ। ਹਾਂਜੀ, ਵੱਢ ਆਏ ਸੀਗੇ ਤੇ ਹੁਣ ਜਾ ਰਹੇ ਘਰ ਨੂੰ, ਪਰ ਟ੍ਰੈਫਿਕ ਹੋ ਗਿਆ ਜਾਮ। ਕਰ ਲੈ ਮੇਰੇ ਅੱਗੇ, ਮੇਰੇ ਵਾਲੇ ਵੇਖਣ ਲੱਗਾ ਗਾੜੀ ਮੋਟਰਸਾਈਕਲ 'ਚ ਕਾਂਡ ਹੋ ਚੱਲਿਆ ਸੀਗਾ। ਵੇਖ ਆਉਂਦਾ ਨਹੀਂ ਕੋਈ ਹੋਰ। ਲੈ ਫੜੀ ਮੋਬਾਈਲ ਬਣਿਆ।
ਇਧਰ ਹੋਇਆ।
ਹਾਂਜੀ, ਜਾ ਰਹੇ ਆ ਹੁਣ। ਹੱਥ ਆ ਗਿਆ ਗਾੜੀ ਤੇਰਾ। ਇਹਨਾਂ ਦੇ ਭਾਅ ਦਾ ਰੇਲਾ ਬਣ ਗਿਆ ਨਾ ਆੜੂਗਾ। ਨੰਗੀ
ਚੱਲ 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 ਚੱਲ, ਜਾਣ ਦੇ, ਜਾਣ ਦੇ।
ਬੁੱਗੀ, ਨੰਗੀ ਬੁੱਗੀ, ਏ ਮੇਰੀ ਬੁੱਗੀ ਨੰਗੀ ਗੇ। ਆ ਸਾਰੇ ਰਾਹ ਤੰਗ ਹੋ ਗਿਆ, ਵੇਖ ਲਾ ਕੀ ਕਰੂਗਾ ਬੰਦਾ। ਆ ਵੇ ਰੋਡ ਦੇ ਉੱਤੇ ਬਣਾ ਲਿਆ ਇਹਨਾਂ ਨੇ ਫੁੱਟਪਾਥ, ਰੈਂਪ ਬਣਾ ਲਿਆ ਆਪਣੇ ਘਰਾਂ। ਰਸਤਿਆਂ ਦੀ ਬਹੁਤ ਦਿੱਕਤ ਆਈ। ਬੈਠ ਜਾ ਮੇਰੀ ਬੁੱਗੀ। ਕੀ ਜਗਾੜਾ ਗਾੜੀ ਟਰੈਕਟਰ ਆ ਗਏ।
ਮੋਟਰਸਾਈਕਲ ਆ।
ਮੈਂ ਮੋਟਰਸਾਈਕਲਾਂ ਦੀਆਂ ਲਾਈਟਾਂ ਜਿਵੇਂ ਗੱਡਾ ਆਉਂਦਾ ਗਾੜੀ, ਚਾਰ ਚਾਰ ਤੇ ਲਾਈਟਾਂ ਲਵਾਈ ਫਿਰਦੇ ਮੋਟਰਸਾਈਕਲਾਂ। ਆ ਦੇਖੀ ਆ ਜਿਹੜੇ ਪੰਡਾ ਲੈ ਕੇ ਗਿਆ ਸਾਰੀ ਪਰਾਲੀ ਦਰਖਤਾਂ ਨਾਲ।
ਪਿੱਛੇ ਲੈ ਜਾਂਦਾ ਪਿੱਛੇ।
ਰਾਹ ਰਹਿ ਨਹੀਂ ਦਿੱਤੇ ਲੋਕਾਂ ਨੇ, ਦੇਖ ਕੀ ਹਾਲ ਕਰਦੇ, ਸਾਰੇ ਵੱਢਦੇ ਔਖੇ ਆ। ਅੱਗੇ ਦੋ ਦੋ ਚੀਜ਼ਾਂ ਲੰਘ ਜਾਂਦੀਆਂ ਸੀ, ਇੱਕ ਉੱਤੇ ਦਰਖਤ ਆ ਗਏ ਆ। ਕੀ ਕਰੂਗਾ ਬੰਦਾ ਕਿਹਦਾ?
ਕਾਕਾ।
ਕਰ ਲਾ ਗੱਲ, ਕਹਿ ਕੀ ਦੁਖੀ ਕਿੰਨਾ।